ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy Farming ਤੇ। ਦੋਸਤੋ, ਅੱਜ ਤੁਹਾਡੇ ਲਈ ਫਿਰ ਲੈ ਕੇ ਹਾਜ਼ਰ ਹੋਏ ਹਾਂ ਜਰਸੀ ਵੈੜ, ਉਹ ਵੀ ਪੰਜਾਬ ਵਾਲੀ। ਦਿੰਨੇ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਇਹ ਵੈੜ ਦੂਜਾ ਸੂਆ ਸੂਣ ਵਾਲੀ ਆ ਤੇ ਹਜੇ ਕੱਚੀ ਆ ਦੋਸਤੋ, 9 ਦਿਨ ਰਹਿੰਦੇ ਆ ਇਹਦੇ ਸੂਣ 'ਚ, ਤੇ ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਆ। ਪੰਜਾਬ ਵਾਲੀ ਜਰਸੀ ਆ, ਕੋਈ ਬਾਹਲੀ ਛੋਟੀ ਜਰਸੀ ਨਹੀਂ, ਮੀਡੀਅਮ ਹਾਈਟ ਦੇ ਵਿੱਚ ਹੈਗੀ। ਬਾਕੀ ਸੀਲ ਠੰਡੀ ਪੂਰੀ ਆ, ਵਲ ਢਿੱਲਾਂ ਬਹੁਤ ਪਈਆਂ, ਹੱਥੀਂ ਚਵਾਈ ਵਾਲਾ ਥਣਾਂ ਦਾ ਸਾਈਜ਼ ਹੈਗਾ। ਦੁੱਧ ਇਹਨੇ ਵਿੱਤ ਦੇ ਹਿਸਾਬ ਨਾਲ ਠੀਕ ਪਾ ਜੂਗੀ। ਬਾਕੀ ਚਮਕ ਦਮਕ ਪੂਰੀ ਹੈਗੀ ਤੇ ਰੇਟ ਵੀ ਇਹਦਾ ਉਸ ਹਿਸਾਬ ਨਾਲ ਬਿਲਕੁਲ ਵਾਜਬ ਹੀ ਰੱਖਿਆ ਆਪਾਂ, ਤੁਸੀਂ ਕਾਲ ਕਰ ਸਕਦੇ ਹੋ। ਆ ਲੇਵੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਪੂਰੀ ਸੀਲ ਠੰਡੀ ਹੈਗੀ। ਤੇ ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਤੁਹਾਨੂੰ ਪਤਾ ਹੀ ਆ। ਆਪਣੇ ਕੋਲੇ ਹੋਰ ਵੀ ਦੋ ਤਿੰਨ ਵਹਿੜਾਂ ਇਸ ਟਾਈਮ ਅਵੇਲੇਬਲ ਆ, ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਰੇਟ ਦੀ ਗੱਲਬਾਤ ਤੁਸੀਂ ਕਾਲ ਤੇ ਕਰ ਸਕਦੇ ਹੋ, ਕਿਉਂਕਿ ਆਪਣੇ ਰੇਟ ਬਿਲਕੁਲ ਵਾਜਬ ਹੀ ਹੁੰਦੇ ਹੈਗੇ। ਦੂਜਾ ਸੂਆ ਸੂਣਾ ਜਰਸੀ ਨੇ, ਬਸ 9 ਕੁ ਦਿਨ ਰਹਿੰਦੇ ਆ ਇਹਦੇ ਸੂਣ 'ਚ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੈਗੇ। ਚੰਗਾ ਹਵਾਨਾ ਬਣਾਉਣਾ ਇਹਨੇ, ਕੱਦ ਕਾਠ ਵੀ ਠੀਕ ਹੈਗਾ। ਇਸ ਤੋਂ ਇਲਾਵਾ ਵੀ ਆਪਣੇ ਕੋਲ ਇੱਕ ਕ੍ਰੋਸ ਵੈੜ ਤਾਜੀ ਸੂਈ ਹੈਗੀ ਆ, ਤੁਸੀਂ ਉਸ ਬਾਰੇ ਵੀ ਕਾਲ ਤੇ ਗੱਲਬਾਤ ਕਰ ਸਕਦੇ ਆ। ਤੇ ਆਪਣੇ ਕੋਲੇ ਹੋਰ ਵੀ ਡੇਲੀ ਨਵੀਆਂ ਨਵੀਆਂ ਜਾਨਵਰ ਆਉਂਦੇ ਰਹਿੰਦੇ ਆ। ਤੁਸੀਂ ਹੋਰ ਕਿਸੇ ਵੀ ਟਾਈਪ ਦੀ ਵੈੜ ਜਾਂ ਗਾਂ ਖਰੀਦਣੀ ਹੋਵੇ ਤਾਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ।